ਸਾਹਿਬਜ਼ਾਦਿਆਂ ਦੇ ਲਈ ਤੇ ਮਾਤਾ ਗੁਜਰ ਕੌਰ ਜੀ ਦੇ ਲਈ। ਕਹਿੰਦਾ ਇਹਨੇ ਇਹੋ ਜਿਹੀ ਰੋਟੀ ਤਿਆਰ ਕੀਤੀ, ਸੋ ਐਸੋ ਕਰ ਭੋਜਨ ਲਿਆਇਓ, ਹਮਰੇ ਕਾਗ ਨਾ ਕੂਕਰ ਖਾਇਓ, ਜਿਹੜਾ ਸਾਡੇ ਘਰਾਂ ਦੇ ਕਾਂ ਤੇ ਕੂਕਰ ਵੀ ਨਾ ਖਾਣ।
ਵਾਹਿਗੁਰੂ।
ਸ਼ਾਮ ਦਾ ਵੇਲਾ ਸੀ ਜਦੋਂ ਸਾਹਿਬਜ਼ਾਦੇ ਇਸ ਪਾਪੀ ਦੇ ਘਰ ਪਹੁੰਚੇ ਨੇ। ਜਦੋਂ ਇਹਦੇ ਘਰ ਦਾ ਬਣਿਆ ਲੰਗਰ ਨਾ ਖਾਧਾ ਤੇ ਮਾਤਾ ਗੁਜਰ ਕੌਰ ਜੀ ਦੇ ਕੋਲ ਕੁਝ ਮੋਹਰਾਂ ਸੀ, ਇੱਕ ਖੁਰਜੀ ਸੀ, ਉਹਦੇ ਵਿੱਚ ਕੁਝ ਗਹਿਣੇ ਵੀ ਸੀ। ਬਾਕੀ ਅਨੰਦਪੁਰ ਸਾਹਿਬ ਦੀ ਧਰਤੀ ਤੇ ਗੁਰੂ ਗੋਬਿੰਦ ਸਿੰਘ ਕੋਲ ਜਿੰਨਾ ਖਜ਼ਾਨਾ ਸੀ, ਬਹੁਤ ਵੱਡਾ ਖਜ਼ਾਨਾ ਸੀ ਜਿਹੜਾ ਸਤਿਗੁਰੂ ਜੀ ਨੇ ਸਤਲੁਜ ਵਿੱਚ ਸਟਵਾ ਦਿੱਤਾ ਸੀ। ਇਹਦੇ ਪਿੱਛੇ ਕਾਰਨ ਸੀ ਕਿਉਂਕਿ ਅਨੰਦਪੁਰ ਸਾਹਿਬ ਛੱਡ ਕੇ ਚੱਲੇ ਸਨ ਤੇ ਖਜ਼ਾਨਾ ਇਹਨਾਂ ਮੁਗਲਾਂ ਦੇ ਤੇ ਪਹਾੜੀ ਰਾਜਿਆਂ ਦੇ ਹੱਥ ਆਉਂਦਾ, ਉਸੇ ਧਨ ਦੇ ਨਾਲ ਇਹ ਸਿੰਘਾਂ ਨਾਲ ਜੰਗ ਕਰਦੇ।
ਵਾਹਿਗੁਰੂ।
ਇਸੇ ਕਰਕੇ ਸਤਿਗੁਰੂ ਨੇ ਦੂਰ ਦ੍ਰਿਸ਼ਟੀ ਵਰਤਦਿਆਂ ਸਾਰਾ ਖਜ਼ਾਨਾ ਸਤਲੁਜ ਦਰਿਆ 'ਚ ਸੁੱਟ ਦਿੱਤਾ ਸੀ। ਪਰ ਕੁਝ ਮੋਹਰਾਂ ਤੇ ਕੁਝ ਗਹਿਣੇ, ਕੁਝ ਮਾਇਆ ਮਾਤਾ ਗੁਜਰ ਕੌਰ ਜੀ ਦੇ ਕੋਲ ਸੀ। ਜਦੋਂ ਸਾਹਿਬਜ਼ਾਦਿਆਂ ਲੰਗਰ ਨਾ ਛਕਿਆ, ਉਹਨਾਂ ਦੀ ਬਾਲ ਅਵਸਥਾ ਨੂੰ ਵੇਖਦਿਆਂ ਮਾਤਾ ਗੁਜਰ ਕੌਰ ਜੀ ਨੇ ਆਪਣੀ ਖੁਰਜੀ ਚੋਂ ਨਾ ਕੁਝ ਮਾਇਆ ਗੰਗੂ ਨੂੰ ਦਿੱਤੀ ਕਿ ਪਿੰਡ ਦੀ ਦੁਕਾਨ ਤੋਂ ਕੁਝ ਸਾਹਿਬਜ਼ਾਦਿਆਂ ਨੂੰ ਪਤਾਸੇ ਲਿਆ ਕੇ ਦੇ। ਇਹਨੇ ਫਿਰ ਮਾਤਾ ਜੀ ਦੇ ਕੋਲ ਉਹ ਮੋਹਰਾਂ ਵੇਖੀਆਂ, ਇਹਦੇ ਮਨ ਵਿੱਚ ਹੋਰ ਕਪਟ ਬਣ ਗਿਆ। ਰਾਤ ਨੂੰ ਮਾਤਾ ਜੀ ਦੇ ਲਈ ਆਸਣ ਲਾਇਆ, ਖੱਬੇ ਪਾਸੇ ਬਾਬਾ ਜੋਰਾਵਰ ਸਿੰਘ, ਸੱਜੇ ਪਾਸੇ ਬਾਬਾ ਫਤਿਹ ਸਿੰਘ, ਦੋਵੇਂ ਆਪਣੀ ਦਾਦੀ ਮਾਂ ਦੇ ਨਾਲ ਆਰਾਮ ਕਰਦੇ ਨੇ ਤੇ ਜਿਹੜੀਆਂ ਮੋਹਰਾਂ ਸੀ ਮਾਤਾ ਗੁਜਰ ਕੌਰ ਜੀ ਨੇ ਸਿਰਹਾਣੇ ਰੱਖ ਲਈਆਂ। ਕੁਝ ਕੁ ਨੀਂਦ ਆਈ ਕਿਉਂਕਿ ਵਡੇਰਾ ਸਰੀਰ ਸੀ, ਥਕਾਵਟ ਸੀ। ਇਸ ਪਾਪੀ ਨੇ ਸਮਾਂ ਵੇਖ ਕੇ ਤੇ ਉਹ ਮੋਹਰਾਂ ਮਾਤਾ ਜੀ ਦੇ ਸਿਰਹਾਣਿਓਂ ਚੁੱਕ ਕੇ ਲੁਕਾ ਲਈਆਂ। ਜਦੋਂ ਅਗਲਾ ਦਿਨ ਚੜ੍ਹਿਆ, ਮਾਤਾ ਜੀ ਸੋਚਦੇ ਨੇ ਕਿ ਸਾਹਿਬਜ਼ਾਦਿਆਂ ਨੂੰ ਕੁਝ ਹੋਰ ਮੰਗਾ ਦਿਆਂ। ਸਿਰਹਾਣੇ ਥੱਲੇ ਜਦੋਂ ਵੇਖਿਆ ਤੇ ਮੋਹਰਾਂ ਦੀ ਖੁਰਜੀ ਨਹੀਂ ਹੈਗੀ। ਤੇ ਮਾਤਾ ਗੁਜਰ ਕੌਰ ਜਿਹੜੇ ਸੀ ਨਾ ਪਿਆਰਿਓ, ਬੜੇ ਸਿਆਣੇ, ਬੜੇ ਸੂਝਵਾਨ ਤੇ ਬੜੇ ਧੀਰਜਵਾਨ ਸੀ। ਕਿਉਂਕਿ ਮਾਤਾ ਗੁਜਰ ਕੌਰ ਕੋਈ ਆਮ ਹਸਤੀ ਨਹੀਂ, ਉਹਨਾਂ ਦੇ ਸਹੁਰੇ ਵੀ ਗੁਰੂ ਸਨ ਛੇਵੇਂ ਪਾਤਸ਼ਾਹ, ਉਹਨਾਂ ਦੇ ਪਤੀ ਵੀ ਗੁਰੂ ਸਨ ਨੌਵੇਂ ਪਾਤਸ਼ਾਹ, ਉਹਨਾਂ ਦੇ ਪੁੱਤਰ ਵੀ ਗੁਰੂ ਸਨ ਦਸਵੇਂ ਪਾਤਸ਼ਾਹ। ਬੜੇ ਧੀਰਜਵਾਨ ਸਨ ਮਾਤਾ ਜੀ। ਮਾਤਾ ਜੀ ਨੇ ਇਹ ਨਹੀਂ ਆਖਿਆ ਵੀ ਗੰਗੂ ਤੂੰ ਚੋਰੀ ਕਰ ਲਈ ਹੈ। ਮਾਤਾ ਜੀ ਨੇ ਕਿਹਾ ਸੀ ਗੰਗੂ, ਇਹਨੂੰ ਵੈਸੇ ਗੰਗਾ ਰਾਮ ਸ਼ਬਦ ਵਰਤਿਆ ਸੀ, ਗੰਗਾ ਰਾਮ ਮੇਰੇ ਸਿਰਹਾਣੇ ਕੁਝ ਮਾਇਆ ਪਈ ਸੀ, ਉਹ ਤੂੰ ਸਾਂਭੀ ਹੈ।
ਪਰ ਇਹਨੇ ਅੱਗੋਂ ਉਹਦੇ ਅਰਥ ਗਲਤ ਕੱਢੇ, ਕਹਿੰਦਾ ਇੱਕ ਤੁਹਾਨੂੰ ਘਰ ਵਿੱਚ ਰੱਖਿਆ, ਦੂਜਾ ਮੈਨੂੰ ਚੋਰ ਕਹਿੰਦੇ ਹੋ। ਕਹਿੰਦਾ ਬਾਹਰ ਤੁਹਾਡੇ ਨਾਂ ਤੇ ਜਗੀਰਾਂ ਮਿਲ ਰਹੀਆਂ ਨੇ, ਤੁਹਾਨੂੰ ਪਕੜਾਉਣ ਤੇ ਇਨਾਮ ਮਿਲਦੇ ਪਏ ਨੇ, ਤੁਹਾਨੂੰ ਪਨਾਹ ਦੇਣ ਵਾਲੇ ਨੂੰ ਸਜ਼ਾਵਾਂ ਮਿਲਦੀਆਂ ਨੇ।
Waheguru.
ਕਹਿੰਦਾ ਮੈਂ ਫਿਰ ਵੀ ਤੁਹਾਨੂੰ ਆਪਣੇ ਘਰ ਵਿੱਚ ਰੱਖਿਆ ਤੇ ਤੁਸੀਂ ਉਲਟਾ ਮੈਨੂੰ ਚੋਰ ਕਹਿੰਦੇ ਹੋ। ਮਾਤਾ ਗੁਜਰ ਕੌਰ ਨੇ ਕਿਹਾ, ਗੰਗਾ ਰਾਮ, ਜੇ ਤੈਨੂੰ ਮਾਇਆ ਚਾਹੀਦੀ ਹੈ ਨਾ, ਥੋੜੇ ਦਿਨ ਸਬਰ ਕਰ ਲੈ, ਜੇ ਮੇਰਾ ਪੁੱਤਰ ਗੁਰੂ ਗੋਬਿੰਦ ਸਿੰਘ ਮਿਲ ਗਿਆ ਨਾ, ਜੋ ਮੰਗੇਗਾ, ਜਿੰਨੀ ਮੰਗੇਗਾ ਤੈਨੂੰ ਦੇ ਦਿਆਂਗੇ। ਤੇ ਇੰਨਾ ਪਾਪੀ ਨੇ ਅੱਗੋਂ ਸ਼ਬਦ ਵਰਤੇ, ਕਹਿੰਦਾ ਤੁਹਾਡੇ ਕੋਲ ਬਚਿਆ ਹੀ ਕੀ ਜੋ ਮੈਨੂੰ ਦੇਣਾ। ਉੱਥੇ ਨਾ ਜੀ ਸਾਹਿਬਜ਼ਾਦਿਆਂ ਨੂੰ ਤੇ ਮਾਤਾ ਗੁਜਰ ਕੌਰ ਨੂੰ ਘਰ ਦੇ ਵਿੱਚ ਬੰਦ ਕਰ ਜਾਂਦਾ ਵੀ ਕਿਤੇ ਚਲੇ ਨਾ ਜਾਣ। ਇਹ ਮੋਰਿੰਡੇ ਪਹੁੰਚ ਜਾਂਦਾ।
Waheguru.
Morinda ਉਸ ਵੇਲੇ ਮੁਗਲਾਂ ਦਾ ਇੱਕ ਥਾਣਾ ਸੀ, ਜਿਹਦੇ ਵਿੱਚ ਕੁਝ ਸਿਪਾਹੀ ਸਨ ਤੇ ਜਾਨੀ ਖਾਂ, ਮਾਨੀ ਖਾਂ ਦੋ ਦਰੋਗੇ ਸਨ। ਉਹਨਾਂ ਨੂੰ ਜਾ ਕੇ ਕਹਿੰਦਾ ਕਿ ਜੇ ਗੁਰੂ ਗੋਬਿੰਦ ਸਿੰਘ ਜੀ ਦਾ ਪਰਿਵਾਰ ਜਾਂ ਉਹਨਾਂ ਦੇ ਘਰ ਦੇ ਜੀ ਕੋਈ ਪਕੜਾ ਦੇਵੇ ਤੇ ਕੀ ਮਿਲੇਗਾ? ਉਹ ਕਹਿੰਦੇ ਜੀ ਉਹਨੂੰ ਜਗੀਰਾਂ ਮਿਲਣਗੀਆਂ। ਕਹਿੰਦਾ ਮੇਰੇ ਨਾਲ ਪੱਕੀਆਂ ਕਰੋ ਵੀ ਜੇ ਮੈਂ ਪਕੜਾਵਾਂਗਾ ਤੇ ਮੈਨੂੰ ਮਿਲਣਗੀਆਂ। ਉਹਨਾਂ ਨਾਲ ਪੱਕੀਆਂ ਕਰਦਾ ਹੈ ਤੇ ਕਹਿੰਦਾ ਗੁਰੂ ਗੋਬਿੰਦ ਸਿੰਘ ਜੀ ਦੇ ਦੋ ਛੋਟੇ ਪੁੱਤਰ, ਉਹਨਾਂ ਦੀ ਮਾਤਾ ਮੈਂ ਘਰ ਦੇ ਵਿੱਚ ਆਪਣੇ ਕੈਦ ਕੀਤੀ, ਇਹਨੇ ਸ਼ਬਦ ਵਰਤੇ। ਕਹਿੰਦਾ ਜਾਓ ਫੜ ਲਿਆਓ। ਜਾਨੀ ਖਾਂ ਮਾਨੀ ਖਾਂ ਆਪਣੇ ਨਾਲ ਸਿਪਾਹੀ ਲੈਂਦੇ ਨੇ, ਇਸ ਖੇੜੀ ਪਿੰਡ ਵਿੱਚ ਆ ਜਾਂਦੇ ਨੇ। ਇਹ ਪਿੰਡ ਦਾ ਨਾਮ ਪਹਿਲਾਂ ਖੇੜੀ ਸੀ, ਫਿਰ ਬਾਬਾ ਬੰਦਾ ਸਿੰਘ ਬਹਾਦਰ ਨੇ ਇੱਥੇ ਜਦੋਂ ਹਮਲਾ ਕੀਤਾ, ਖੇੜੀ ਉਖੇੜੀ ਹੋ ਗਿਆ। ਬਾਅਦ ਵਿੱਚ।